ਬਾਜਰਾ ਬਣ ਰਿਹਾ ਹੈ ਕਿਸਾਨਾਂ ਦੇ ਲਈ ਕਰੋੜਪਤੀ ਬਣਨ ਦਾ ਮੌਕਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਪਹਿਲਾਂ ਤਾਂ ਬਾਜਰਾ ਨੂੰ ਗਰੀਬਾਂ ਦਾ ਅਨਾਜ ਕਿਹਾ ਜਾਂਦਾ ਸੀਗਾ, ਪਰ ਜਿਵੇਂ-ਜਿਵੇਂ ਲੋਕ ਸਿਹਤ ਅਤੇ ਬਾਜਰੇ ਦੇ ਗੁਣਾਂ ਦੇ ਪ੍ਰਤੀ ਜਾਗਰੂਕ ਹੁੰਦੇ ਜਾ ਰਹੇ ਨੇ ਕਿ ਇਸ ਦੇ ਵਿੱਚ ਕੀ ਕੁਝ ਗੁਣ ਪਾਏ ਜਾਂਦੇ ਨੇ, ਇਸ ਦੀ ਮੰਗ ਵੀ ਹੋਰ ਵੱਧਦੀ ਗ- ਜਾ ਰਹੀ ਹੈ। ਅੱਜ ਇਸ ਦੀ ਮੰਗ ਨਾ ਸਿਰਫ ਭਾਰਤ ਦੇ ਵਿੱਚ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਹੈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਤੁਸੀਂ ਚਾਹੋ ਤਾਂ ਤੁਸੀਂ ਬਾਜਰੇ ਦੇ ਨਾਲ ਸੰਬੰਧਿਤ ਕਾਰੋਬਾਰ ਕਰਕੇ ਬਹੁਤ ਜ਼ਿਆਦਾ ਮੁਨਾਫਾ ਕਮਾ ਸਕਦੇ ਹੋ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਕਿਸਾਨ ਦੇ ਕੋਲ ਪਹੁੰਚ ਸਕੇ ਤੇ ਕਿਸਾਨ ਇਸ ਅ, ਨੂੰ ਜੋ ਕਿ ਅਪਣਾ ਕੇ ਆਪਣਾ ਘਰ ਦਾ ਗੁਜ਼ਾਰਾ ਤੇ ਕਰੋੜਪਤੀ ਬਣ ਸਕਣ, ਜਿਸ ਦੇ ਲਈ ਕੇਂਦਰ ਅਤੇ ਰਾਜ ਸਰਕਾਰਾਂ ਦੇ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ। ਇਸ ਮੁਨਾਫੇ ਨੂੰ ਲੈ ਕੇ ਬਾਜਰੇ ਦੇ ਵਿੱਚ ਕਣਕ ਅਤੇ ਚੌਲਾਂ ਦੇ ਨਾਲੋਂ ਕਈ ਗੁਣਾ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਨੇ। ਕੇਂਦਰ ਸਰਕਾਰ ਨੇ ਬਾਜਰੇ ਦੇ ਉਤਪਾਦਨ ਨੂੰ ਵਧਾਉਣ ਅਤੇ ਇਸ ਦੇ ਕਾਰੋਬਾਰ ਨੂੰ ਵਧਾਉਣ ਦੇ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਦਾ ਪ੍ਰਬੰਧ ਵੀ ਕੀਤਾ ਹੈਗਾ। ਹੁਣ ਗੱਲ ਕਰਦੇ ਹਾਂ ਵੀ ਆਖਿਰ ਬਿਜ਼ਨਸ ਕਿਵੇਂ ਕੀਤਾ ਜਾ ਸਕਦਾ ਹੈ। ਤੁਸੀਂ ਬਾਜਰੇ ਦੀ ਸਫਾਈ ਯੂਨਿਟ ਸਥਾਪਿਤ ਕਰਕੇ ਲੱਖਾਂ ਰੁਪਏ ਕਮਾ ਸਕਦੇ ਹੋ। ਅੱਜ ਤੋਂ ਸ਼ੁਰੂ ਕਰਨ ਦੇ ਲਈ ਤੁਹਾਨੂੰ ਸਿਰਫ ਦੋ ਤੋਂ ਤਿੰਨ ਲੱਖ ਰੁਪਏ ਦੀ ਜ਼ਰੂਰਤ ਹੋਵੇਗੀ। ਬਾਕੀ ਤੁਹਾਨੂੰ ਸਰਕਾਰ ਦੇ ਦੁਆਰਾ ਚਲਾਈ ਜਾ ਰਹੀ ਲੋਨ ਸਕੀਮ ਦਾ ਲਾਭ ਮਿਲ ਸਕੇਗਾ। ਹੁਣ ਗੱਲ ਆਉਂਦੀ ਹੈ ਵੀ ਮਾਰਕੀਟ ਸਫਾਈ ਯੂਨਿਟ ਕਿਵੇਂ ਸ਼ੁਰੂ ਕੀਤੀ ਜਾਵੇ, ਤਾਂ ਬਾਜਰੇ ਦੀ ਸਫਾਈ ਯੂਨਿਟ ਸ਼ੁਰੂ ਕਰਨ ਦੇ ਲਈ ਲਗਭਗ ਪੱਚੀ ਲੱਖ ਰੁਪਏ ਖਰਚ ਆਉਂਦੇ ਨੇ। ਜੇਕਰ ਤੁਹਾਡੇ ਕੋਲ ਦੋ ਤੋਂ ਢਾਈ ਲੱਖ ਤੋਂ ਜਾਂ ਫਿਰ ਤਿੰਨ ਲੱਖ ਰੁਪਏ ਹੁੰਦੇ ਨੇ ਤਾਂ ਤੁਹਾਨੂੰ ਬਾਕੀ ਦੇ ਲਈ ਕਰਜ਼ਾ ਮਿਲੇਗਾ। ਯੂਨਿਟ ਸ਼ੁਰੂ ਕਰਨ ਦੇ ਲਈ ਤੁਹਾਡੇ ਕੋਲ ਜ਼ਮੀਨ ਹੋਣੀ ਚਾਹੀਦੀ ਹੈ ਜਾਂ ਫਿਰ ਅ, ਜੋ ਕਿ ਤੁਸੀਂ ਚਾਹੋ ਤਾਂ ਤੁਸੀਂ ਕਿਰਾਏ ਦੇ ਉੱਤੇ ਜ਼ਮੀਨ ਵੀ ਲੈ ਸਕਦੇ ਹੋ, ਜਿੱਥੇ ਤੁਹਾਨੂੰ ਪਲਾਂਟ ਅਤੇ ਮਸ਼ੀਨਰੀ ਲਗਾਉਣੀ ਪਵੇਗੀ। ਪਲਾਂਟ ਅਜਿਹੀ ਜਗ੍ਹਾ ਦੇ ਉੱਤੇ ਲਗਾਓ ਜਿੱਥੇ ਨੇੜੇ-ਤੇੜੇ ਫਾਰਮ ਹੋਣ, ਯਾਨੀ ਕਿ ਜਿੱਥੇ ਬਾਜਰਾ ਪੈਦਾ ਹੁੰਦਾ ਹੈ, ਤਾਂ ਜੋ ਲਾਗਤ ਘੱਟ ਕੀਤੀ ਜਾ ਸਕੇ। ਕਿਸਾਨਾਂ ਤੋਂ ਘੱਟ ਕੀਮਤ ਦੇ ਉੱਤੇ ਬਾਜਰਾ ਖਰੀਦ ਕੇ ਤੁਸੀਂ ਇਸ ਨੂੰ ਪ੍ਰੋਸੈਸਿੰਗ ਯੂਨਿਟ ਤੋਂ ਸਿੱਧੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਅਤੇ ਵਿਦੇਸ਼ਾਂ ਦੇ ਵਿੱਚ ਵੀ ਭੇਜ ਸਕਦੇ ਹੋ। ਜੇਕਰ ਤੁਸੀਂ ਵੀ ਖੇਤੀ ਕਰਦੇ ਹੋ ਤਾਂ ਹੋਰ ਕੇਕ ਦੇ ਉੱਤੇ ਇਹ ਕੇ ਜੋ ਦੱਸਦੇ ਕਿ ਇਹ ਕੇਕ ਦੇ ਉੱਤੇ ਆਈਸਿੰਗ ਹੋਵੇਗਾ। ਆਪਣੇ ਖੇਤਾਂ ਦੇ ਵਿੱਚ ਬਾਜਰਾ ਉਗਾ ਕੇ ਤੁਸੀਂ ਪ੍ਰੋਸੈਸਿੰਗ ਯੂਨਿਟ ਸਥਾਪਿਤ ਕਰਕੇ ਵਧੇਰੇ ਮੁਨਾਫਾ ਕਮਾ ਸਕਦੇ ਹੋ। ਹੁਣ ਆਉਂਦੀ ਹੈ ਵੀ ਕਮਾਈ ਕਿੰਨੀ ਹੋਵੇਗੀ। ਬਾਜਰੇ ਦੀ ਵੱਧਦੀ ਮੰਗ ਦੇ ਕਾਰਨ ਜੇਕਰ ਤੁਸੀਂ ਸੌ ਫੀਸਦੀ ਸੌ ਫੀਸਦੀ ਸਮਰੱਥਾ ਦੇ ਨਾਲ ਵੀ ਕੰਮ ਕਰਦੇ ਹੋ ਤਾਂ ਸਾਲਾਨਾ ਲੱਖਾਂ ਰੁਪਏ ਦੀ ਵਿਕਰੀ ਹੋ ਸਕਦੀ ਹੈ। ਇਸ ਦੇ ਵਿੱਚ ਤੁਹਾਡਾ ਮੁਨਾਫਾ ਹਰ ਸਾਲ ਵਧੇਗਾ ਅਤੇ ਖਰਚੇ ਘੱਟ ਹੋਣਗੇ। ਅੱਜ ਵੀ ਬਹੁਤ ਸਾਰੇ ਲੋਕ ਨੇ ਇਸ ਕਾਰੋਬਾਰ ਤੋਂ ਸਾਲਾਨਾ ਦਸ ਲੱਖ ਰੁਪਏ ਤੋਂ ਵੱਧ ਕਮਾ ਰਹੇ ਨੇ। ਜੇਕਰ ਤੁਸੀਂ ਵੀ ਇਸ ਕਾਰੋਬਾਰ ਨੂੰ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਸ਼ੁਰੂ ਕਰਕੇ ਭਾਰੀ ਮੁਨਾਫਾ ਵੀ ਕਮਾ ਸਕਦੇ ਹੋ ਤੇ ਆਪਣੀ ਆਮਦਨ ਵੀ ਵਧਾਓ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਕਿਸਾਨ ਦੇ ਕੋਲ ਪਹੁੰਚ ਸਕੇ ਤੇ ਕਿਸਾਨ ਇਸ ਅ, ਨੂੰ ਜੋ ਕਿ ਅਪਣਾ ਕੇ ਆਪਣਾ ਘਰ ਦਾ ਗੁਜ਼ਾਰਾ ਤੇ ਕਰੋੜਪਤੀ ਬਣ ਸਕਣ, ਜਿਸ ਦੇ ਲਈ ਕੇਂਦਰ ਅਤੇ ਰਾਜ ਸਰਕਾਰਾਂ ਦੇ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ। ਇਸ ਮੁਨਾਫੇ ਨੂੰ ਲੈ ਕੇ ਬਾਜਰੇ ਦੇ ਵਿੱਚ ਕਣਕ ਅਤੇ ਚੌਲਾਂ ਦੇ ਨਾਲੋਂ ਕਈ ਗੁਣਾ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਨੇ। ਕੇਂਦਰ ਸਰਕਾਰ ਨੇ ਬਾਜਰੇ ਦੇ ਉਤਪਾਦਨ ਨੂੰ ਵਧਾਉਣ ਅਤੇ ਇਸ ਦੇ ਕਾਰੋਬਾਰ ਨੂੰ ਵਧਾਉਣ ਦੇ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਦਾ ਪ੍ਰਬੰਧ ਵੀ ਕੀਤਾ ਹੈਗਾ।